ਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਫਿਰ ਹਾਜ਼ਰ ਹਾਂ ਕਲਮਾਂ ਦੇ ਸਫ਼ਰ ਲੈ ਕੇ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਕਵੀਸ਼ਰ ਭਾਈ ਲਖਬੀਰ ਸਿੰਘ ਜੀ ਠੱਠਾ। ਜਾਣਾਂਗੇ ਕਿਹੜੇ ਵਿਸ਼ੇ ਤੇ ਕਿਹੜੀ ਕਵਿਤਾ ਸੁਣਾ ਰਹੇ ਨੇ। ਸਤਿ ਸ਼੍ਰੀ ਅਕਾਲ ਠੱਠਾ ਸਾਹਿਬ, ਅੱਜ ਕਿਹੜੇ ਵਿਸ਼ੇ ਤੇ ਕਿਹੜੀ ਕਵਿਤਾ ਸੁਣਾ ਰਹੇ ਸਾਨੂੰ ਅੱਜ?
ਦੇਸ਼ ਵਿਦੇਸ਼ ਵਿੱਚ Wattan Di Mitti NEWS CHANNEL ਵੇਖ ਰਹੀ ਸਮੂਹ ਸਾਧ ਸੰਗਤ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪ ਅੱਜ ਸੰਗਤਾਂ ਦੇ ਹੁਕਮ ਨਾਲ ਮਨ ਬਣਿਆ ਕਿ ਆਪ ਨਾਲ ਸਾਡੀ ਜੋ ਮਾਂ ਬੋਲੀ ਹੈ, ਇਹਦੇ ਤੇ ਵਿਚਾਰ ਕੀਤੀ ਜਾਏ।
ਹਾਂਜੀ, ਠੀਕ ਹੈ ਜੀ।
ਮਾਂ ਬੋਲੀ ਭਾਸ਼ਾ ਜਿਹੜੀ ਹੈ ਸਾਡੀ, ਉਹ ਅਸੀਂ ਪੰਜਾਬੀ ਨੂੰ ਕਹਿੰਦੇ ਹਾਂ।
ਪੰਜਾਬੀ।
ਸੰਧੂ ਸਾਹਿਬ, ਅੱਜ ਸਾਡਾ ਹਾਲਾਤ ਇੱਥੇ ਕੁ ਜਿਹੇ ਆ ਗਏ ਆ। ਪਹਿਲਾਂ ਸਾਡੇ ਬਜ਼ੁਰਗ ਜਿਹੜੇ ਹੋਇਆ ਕਰਦੇ ਸੀ, ਉਹ ਠੇਠ ਪੰਜਾਬੀ ਵਿੱਚ ਸਾਰੀਆਂ ਗੱਲਾਂ ਕਰਿਆ ਕਰਦੇ।
ਹਾਂਜੀ।
ਪਰ ਜਿਉਂ-ਜਿਉਂ ਸਮਾਂ ਬਦਲਿਆ, ਜਿਉਂ-ਜਿਉਂ ਟਾਈਮ ਬਦਲਿਆ, ਤਿਉਂ ਤਿਉਂ ਇਹਦੇ ਵਿੱਚ ਵੀ ਤਬਦੀਲੀ ਆਈ।
ਹੂੰ ਬਿਲਕੁਲ ਜੀ।
ਔਰ ਸਾਡੇ ਬੱਚੇ ਜਿਹੜੇ ਆ, ਅੱਜ ਅਸੀਂ ਦੋ ਗੱਲਾਂ ਕਰਕੇ ਆਪਣੀ ਮਾਤ ਭਾਸ਼ਾ, ਮਾਂ ਬੋਲੀ ਜਿਹੜੀ ਹੈ, ਇਹਨੂੰ ਵਿਸਾਰ ਰਹੇ ਹਾਂ। ਇੱਕ ਤੇ ਅਸੀਂ ਇਹ ਅਗਲੇ ਨੂੰ ਇਹ ਮਹਿਸੂਸ ਕਰਾਉਣਾ ਚਾਹੁੰਦੇ ਹਾਂ ਕਿ ਅਸੀਂ ਬੜੇ ਪੜ੍ਹੇ ਲਿਖੇ ਹਾਂ।
ਹਾਂਜੀ, ਬਿਲਕੁਲ ਜੀ।
ਔਰ ਅਸੀਂ ਪੜ੍ਹਿਆ ਲਿਖਿਆ, ਭਾਵੇਂ ਅਸੀਂ ਘੱਟ ਪੜ੍ਹੇ ਲਿਖੇ ਹੋਈਏ, ਪਰ ਅਸੀਂ ਅਗਲੇ ਨੂੰ ਯਕੀਨ ਦਿਵਾਉਣਾ ਚਾਹੁੰਦੇ ਹਾਂ ਕਿ ਅਸੀਂ ਬੜੇ ਪੜ੍ਹੇ ਲਿਖੇ ਹਾਂ ਔਰ ਅਸੀਂ ਇੰਗਲਿਸ਼ ਵਿੱਚ ਗੱਲ ਕਰਦੇ।
ਹੂੰ
ਔਰ ਕਈ ਬੰਦੇ ਜਿਹੜੇ ਆ, ਇਹ ਫੈਸ਼ਨ ਤੌਰ 'ਤੇ ਵੀ ਕਰੀ ਜਾਂਦੇ ਆ ਕਿ ਫੈਸ਼ਨ ਆ ਵੀ ਪੰਜਾਬੀ ਨੂੰ ਨਾ ਬੋਲੋ, ਹਿੰਦੀ ਬੋਲੋ ਜਾਂ ਇੰਗਲਿਸ਼ ਬੋਲੋ, ਉਹਦੇ ਵਿੱਚ ਸਾਡਾ ਬੜਾ ਟੌਰ ਬਣਦਾ ਹੈ, ਸਾਡੀ ਬੜੀ ਵਡਿਆਈ ਹੈ।
ਕਰੀ ਜਾਂਦੇ। ਹੂੰ ਹੂੰ ਬਿਲਕੁਲ। ਹੂੰ
ਪਰ ਮੈਂ ਤੁਹਾਨੂੰ ਇਹ ਗੱਲ ਕਹਾਂ ਕਿ ਜੋ ਸਾਡੀ ਪੰਜਾਬੀ ਮਾਂ ਬੋਲੀ ਹੈ ਨਾ, ਇਹ ਅਸੀਂ ਭੁੱਲਦੇ ਜਾ ਰਹੇ ਹਾਂ।
ਬਿਲਕੁਲ ਜੀ।
ਸਾਡਾ ਵਿਰਸਾ ਜਿਹੜਾ ਅਸੀਂ ਭੁੱਲ ਰਹੇ ਹਾਂ। ਹੁਣ ਜੇ ਥੋੜ੍ਹੀ ਜਿਹੀ ਮੈਂ ਵਿਸ਼ੇ ਤੋਂ ਥੋੜ੍ਹਾ ਜਿਹਾ ਬਾਹਰ ਨਿਕਲਾਂ ਕਿ ਜੇ ਸਾਡਾ ਪਹਿਰਾਵਾ ਆ, ਇਹ ਵੀ ਸਾਡਾ ਜਿਹੜਾ ਅਸੀਂ ਪੱਛਮੀ ਪਹਿਰਾਵੇ ਨੂੰ ਪਹਿਲ ਦੇ ਰਹੇ ਹਾਂ।
ਹਾਂਜੀ। ਹਾਂਜੀ, ਬਿਲਕੁਲ ਜੀ।
ਇਹ ਮੈਂ ਇਹ ਗੱਲ ਕੀਤੀ ਹੈ ਕਿ ਵਿਸ਼ੇ ਤੋਂ ਬਾਹਰ, ਪਰ ਵਿਸ਼ੇ ਦੇ ਨਾਲ ਢੁਕਦੀ ਗੱਲ ਜ਼ਰੂਰ ਹੈ, ਇੰਨੀ ਬਾਹਰ ਨਹੀਂ ਜਿੰਨੀ ਕਿ ਆਪਾਂ ਸਮਝ ਲੈਂਦੇ ਹਾਂ।
ਹੂੰ ਹੂੰ ਬਿਲਕੁਲ ਜੀ। ਹਾਂ, ਬਿਲਕੁਲ।
ਪੱਛਮੀ ਪਹਿਰਾਵਾ ਜਿਹੜਾ ਉਹਨੂੰ ਅਸੀਂ ਬਹੁਤ ਮਹੱਤਤਾ ਦਿੰਦੇ ਹਾਂ, ਪਰ ਜਿਹੜਾ ਸਾਡਾ ਪੰਜਾਬੀ ਪਹਿਰਾਵਾ, ਆਪਣਾ ਪਹਿਰਾਵਾ ਹੈ, ਉਹਨੂੰ ਅਸੀਂ ਘੱਟ ਦਿੰਦੇ ਹਾਂ।
ਹੂੰ
ਜਦੋਂ ਕਿ ਜਿਹੜੇ ਅੰਗਰੇਜ਼ ਲੋਕ ਨੇ, ਜਿਹੜੇ ਵਿਦੇਸ਼ੀ ਲੋਕ ਨੇ, ਅਜੇ ਉਹ ਸਾਡੇ ਇਹ ਪਹਿਰਾਵੇ ਦੀ ਕਦਰ ਕਰਦੇ ਨੇ, ਉਹ ਇਸ ਪਹਿਰਾਵੇ ਨੂੰ ਉਹ ਪਹਿਨਾ ਰਹੇ ਨੇ। ਕਹਿਣ ਤੋਂ ਭਾਵ ਕਿ ਉਹਨਾਂ ਨੂੰ ਜੇ ਚੰਗਾ ਲੱਗਦਾ, ਉਹਨਾਂ ਦੇ ਮਨ ਨੂੰ ਵਧੀਆ ਲੱਗਦਾ, ਤਾਂ ਹੀ ਉਹ ਪਹਿਰਾਵਾ ਸਾਡਾ ਅਪਣਾਉਂਦੇ ਆ ਨਾ।
ਹੂੰ ਬਿਲਕੁਲ ਜੀ। ਹਾਂਜੀ ਹਾਂਜੀ।
ਤੇ ਸਾਡੇ ਮਨ ਵਿੱਚ ਇਹ ਕਿਉਂ ਗੱਲ ਹੋ ਗਈ ਆ ਕਿ ਸਾਡਾ ਪਹਿਰਾਵਾ ਚੰਗਾ ਨਹੀਂ?
ਹੂੰ
ਅਸੀਂ ਅੱਧ ਨੰਗਾ ਪਹਿਰਾਵਾ ਜਿਹੜਾ, ਖਾਸ ਕਰਕੇ ਬੀਬੀਆਂ ਜਿਹੜੀਆਂ ਨੇ, ਇਹ ਅੱਧ ਨੰਗਾ ਪਹਿਰਾਵਾ ਜਿਹੜੀਆਂ ਨੇ ਇਹ ਪਾ ਕੇ ਤੇ ਖੁਸ਼ ਹੁੰਦੀਆਂ ਨੇ।
ਹਾਂਜੀ।
ਜਿਸ ਤਰ੍ਹਾਂ ਕਿਉਂਕਿ ਸਾਡਾ ਇਹ ਕਲਚਰ ਨਹੀਂ, ਸਾਡਾ ਕਲਚਰ ਹੈ ਅਸੀਂ ਆਪਣੇ ਤਨ ਨੂੰ ਪੂਰਾ ਢੱਕੀਏ।
ਹੂੰ ਬਿਲਕੁਲ ਜੀ। ਬਿਲਕੁਲ।
ਔਰ ਅਸੀਂ ਸਿੱਖੀ ਦੀ ਗੱਲ ਕਰੀਏ, ਅਸੀਂ ਪੰਜਾਬੀ ਦੀ ਗੱਲ ਕਰੀਏ, ਅਸੀਂ ਆਪਣਾ ਜੋ ਅਖਲਾਕ ਹੈ ਉਹ ਉਹਦਾ ਕਿਰਦਾਰ ਜਿਹੜਾ ਉਹਨੂੰ ਆਪਾਂ ਉੱਚਾ ਰੱਖਣ ਦੀ ਗੱਲ ਕਰੀਏ।
ਹੂੰ
ਇਹਦੇ ਨਾਲ ਨਾਲ ਅਸੀਂ ਜਦੋਂ ਪੱਛਮੀ ਪਹਿਰਾਵਾ ਅਪਣਾਉਂਦੇ ਪਹਿਨਦੇ ਆ ਨਾ, ਉਹਦੇ ਵਿੱਚ ਕੀ ਹੁੰਦਾ, ਕਿਉਂਕਿ ਪੱਛਮੀ ਪਹਿਰਾਵਾ ਜਿਹੜਾ ਹੈ ਇਹਦੇ ਵਿੱਚ ਇੱਕ ਪੱਛਮ ਦਾ ਪਹਿਰਾਵਾ, ਉਹਨਾਂ ਨੂੰ ਆਪਣੇ ਸਰੀਰ ਦੇ ਜਿੰਨੇ ਪਾਰਟ ਮਰਜ਼ੀ ਨੰਗੇ ਹੋਣ, ਉਹਨਾਂ ਕੋਈ ਇਸ ਗੱਲ ਦੀ ਨਹੀਂ, ਕੋਈ ਪਰਵਾਹ ਨਹੀਂ।
ਹਾਂਜੀ, ਕੋਈ ਨਹੀਂ ਜੀ, ਬਿਲਕੁਲ ਬਿਲਕੁਲ।
ਪਰ ਸਾਡਾ ਜੋ ਪੰਜਾਬੀ ਹੈ ਇਹ ਇਹਦੇ ਵਿੱਚ ਸਾਨੂੰ ਇਹ ਮਜਬੂਰ ਕਰ ਦਿੰਦਾ ਕਿ ਅਸੀਂ ਆਪਣਾ ਅੰਗ ਪੂਰਾ ਢੱਕੀਏ।
ਬਿਲਕੁਲ ਜੀ, ਬਿਲਕੁਲ ਜੀ। ਠੱਠਾ ਸਾਹਿਬ, ਚਲੋ ਤੁਹਾਡੀ ਮੈਂ ਥੋੜ੍ਹੀ ਜਿਹੀ ਗੱਲ ਟੋਕਦਾ ਵਾਂ। ਇੱਥੇ ਵੀ ਕੀ ਹੈ, ਪੰਜਾਬ ਦੇ ਵਿੱਚ ਵੀ ਕੀ ਇਹੀ ਕੁਛ ਹੋ ਰਿਹਾ ਆ? ਆਪਾਂ ਮੰਨ ਲਓ ਕਿਤੇ ਇੰਨੇ ਆਪਾਂ ਸ਼ਰਧਾ ਦੇ ਨਾਲ ਗੁਰਦੁਆਰਾ ਸਾਹਿਬ ਜਾਈਦਾ ਵਾ, ਹੂੰ, ਉੱਥੇ ਵੀ ਇਹ ਪਹਿਰਾਵੇ ਨੂੰ ਜਿਹੜੀ ਆ ਕੁਛ ਅਹਿਮੀਅਤ ਦਿੱਤੀ ਜਾਂਦੀ ਆ, ਹੈਂ।
ਸੰਧੂ ਸਾਹਿਬ, ਪਹਿਰਾਵੇ ਨੂੰ ਅਹਿਮੀਅਤ ਜੋ ਸਾਡੇ ਪ੍ਰਬੰਧਕ ਆ ਨਾ ਗੁਰਦੁਆਰਿਆਂ ਦੇ, ਉਹ ਨਹੀਂ ਦਿੰਦੇ।
ਹੂੰ
ਇਹ ਸਾਡੀ ਮਰਜ਼ੀ ਹੈ। ਉਹਨਾਂ ਕਈ ਵਾਰੀ ਤੁਸੀਂ ਵੇਖਿਆ ਲਿਖ ਕੇ ਲਾਇਆ ਸੀ ਕਿ ਕੈਪਰੀ ਤੇ ਟੋਪੀ ਇਹ ਪਹਿਨ ਕੇ ਗੁਰਦੁਆਰੇ ਨਹੀਂ ਬੰਦਾ ਜਾ ਸਕਦਾ।
ਹਾਂਜੀ। ਹੂੰ, ਬਿਲਕੁਲ।
ਪਰ ਸਾਡੇ ਲੋਕ ਐਸੇ ਨੇ ਕਿ ਕਿਸੇ ਦੇ ਹੁਕਮ ਦੀ ਜਾਂ ਗਿਣ ਲਓ ਤੁਸੀਂ, ਉਹਦੀ ਪਰਵਾਹ ਹੀ ਨਹੀਂ ਕਰਦੇ,
ਪਰਵਾਹ ਨਹੀਂ ਪੈਂਦੀ, ਕਰਦੇ ਇਹ ਕੌਣ ਹੁੰਦਾ ਸਾਨੂੰ ਡੱਕਣ ਵਾਲਾ।
ਹਾਂ, ਬਾਕੀ ਜੇ ਅਸੀਂ ਗੁਰਦੁਆਰੇ 'ਚ ਜਾਂਦੇ ਹਾਂ ਨਾ, ਉਹਦੇ ਵਿੱਚ ਕੀ ਹੁੰਦਾ, ਗੁਰਦੁਆਰੇ ਜਾਣ ਦਾ ਸਾਡਾ ਮਤਲਬ ਇਹ ਆ ਕਿ ਅਸੀਂ ਜਿਹੜਾ ਸਾਵਧਾਨ ਇਕਾਗਰ ਚਿੱਤ ਜੋ ਅਸੂਲ ਹੈ ਕਿ ਅਸੀਂ ਸਾਵਧਾਨ ਹੋ ਕੇ ਤੇ ਇੱਕ ਚਿੱਤ ਹੋ ਕੇ ਗੁਰੂ ਕੇ ਚਰਨਾਂ ਵਿੱਚ ਹਾਜ਼ਰੀ ਲਾਉਣੀ।
ਹੂੰ ਹੂੰ
ਪਰ ਜਦੋਂ ਮੰਨ ਲਓ ਅਸੀਂ ਬੈਠੇ ਹਾਂ ਜਾਂ ਅਸੀਂ ਲਾਈਨ ਵਿੱਚ ਖੜ੍ਹੇ ਹਾਂ ਤੇ ਸਾਡੇ ਲਾਗੇ ਕੋਈ ਪੱਛਮੀ ਪਹਿਰਾਵਾ ਜਿੰਨਾ ਪਹਿਨਾਇਆ ਹੋਇਆ ਉਹ ਆ ਜਾਂਦੇ ਆ ਸ਼ਖਸ ਜਾਂ ਔਰਤ ਆ ਜਾਂ ਬੰਦਾ ਆ, ਤੇ ਇਹ ਮਨ ਜਿਹੜਾ ਇਹਨੂੰ ਇਹ ਮਨ ਚੰਚਲਾ ਚਤੁਰਾਈ ਕਿਨੇ ਨਾ ਪਾਇਆ।
ਹੂੰ ਹਾਂਜੀ।
ਇਹ ਚੰਚਲ ਹੈ ਮਨ, ਇਹ ਚੰਚਲ ਹੈ, ਕਿਉਂਕਿ ਜੇ ਮਨ ਅਸੀਂ ਪਹਿਰਾਵਾ ਪਾਉਂਦੇ ਹਾਂ ਅਗਲੇ ਦਾ ਮਨ ਭਟਕਾਉਣ ਵਾਸਤੇ, ਭਟਕਾਉਣ ਵਾਸਤੇ।
ਬਿਲਕੁਲ, ਸਹੀ ਗੱਲ। ਬਿਲਕੁਲ। ਬਿਲਕੁਲ ਬਿਲਕੁਲ।
ਪਰ ਅਸੀਂ ਜਦੋਂ ਅਗਲੇ ਦਾ ਮਨ ਭਟਕਦਾ ਤੇ ਫਿਰ ਉਹ ਜਿਹੜੀ ਆ ਕਾਨੂੰਨ ਹੈ ਸਾਵਧਾਨ ਇਕਾਗਰਚਿੱਤ ਦਾ, ਉਹ ਭੰਗ ਹੋ ਜਾਂਦਾ। ਇਸ ਕਰਕੇ ਸੰਧੂ ਸਾਹਿਬ, ਜੋ ਮੈਂ ਅੱਜ ਕਵਿਤਾ ਆਪ ਨਾਲ ਸਾਂਝੀ ਕਰ ਰਿਹਾ, ਉਹ ਇਹ ਕਵਿਤਾ ਦੇ ਅੱਖਰ ਨੇ ਕਿ ਵੇਖਿਓ ਪੰਜਾਬੀਓ, ਪੰਜਾਬੀ ਭੁੱਲ ਜਾਇਓ। ਕੇਸ ਵਾਹ ਕੇ ਅੰਮੀਏ ਤੂੰ ਗੁੰਦ ਮੇਰਾ ਜੂੜਾ ਨੀ, ਜਾ ਕੇ ਸਕੂਲੇ ਮੈਂ ਵੀ ਪੜ੍ਹਨਾ ਏ ਊੜਾ ਨੀ, ਜਾ ਕੇ ਸਕੂਲੇ ਮੈਂ ਵੀ। ਐਵੇਂ ਕਿਤੇ ਹੱਥੋਂ ਤੁਸੀਂ ਸਮੇਂ ਨੂੰ ਗਵਾਇਓ ਨਾ, ਵੇਖਿਓ ਪੰਜਾਬੀਓ, ਪੰਜਾਬੀ ਭੁੱਲ ਜਾਇਓ ਨਾ, ਵੇਖਿਓ ਪੰਜਾਬੀਓ। ਕਿੱਥੇ ਰਹਿ ਗਈਆਂ ਨੇ ਫੱਟੀਆਂ ਨੀ ਪੋਚੀਆਂ, ਐਸਾ ਸਮਾਂ ਆਊ ਕਦੇ ਗੱਲਾਂ ਨਹੀਂ ਸੀ ਸੋਚੀਆਂ, ਐਸਾ ਸਮਾਂ ਆਊ ਕਦੇ। ਪੰਜਾਬੀ ਦੀ ਥਾਂ ਇੰਗਲਿਸ਼ ਦੇ ਪੂਰਨੇ ਪਵਾਇਓ ਨਾ, ਵੇਖਿਓ ਪੰਜਾਬੀਓ, ਪੰਜਾਬੀ ਭੁੱਲ ਜਾਇਓ ਨਾ, ਵੇਖਿਓ ਪੰਜਾਬੀਓ। ਅਸੀਂ ਭੁੱਲ ਬੈਠੇ ਹਾਂ ਕਲਮ ਦਵਾਤਾਂ ਨੂੰ, ਬੋਹੜਾਂ ਥੱਲੇ ਬਹਿ ਕੇ ਅਸੀਂ ਪਾਈਆਂ ਹੋਈਆਂ ਬਾਤਾਂ ਨੂੰ, ਬੋਹੜਾਂ ਥੱਲੇ ਬਹਿ ਕੇ ਅਸੀਂ। ਕਾਨੇ ਦੀਆਂ ਕਲਮਾਂ ਦੀ ਥਾਂ ਪੈਨ ਨੂੰ ਚਲਾਇਓ ਨਾ, ਵੇਖਿਓ ਪੰਜਾਬੀਓ, ਪੰਜਾਬੀ ਭੁੱਲ ਜਾਇਓ ਨਾ, ਵੇਖਿਓ ਪੰਜਾਬੀਓ। ਮਾਂ ਨੂੰ ਅਸੀਂ ਹੁਣ ਮੋਮ ਕਹਿਣ ਲੱਗ ਪਏ, ਮੋਮ ਚੋਂ ਨਿਰੂਪ ਹੋਣਾ ਰੱਬ ਵਾਲੇ ਲੱਭਦੇ, ਮੋਮ ਚੋਂ ਨਿਰੂਪ ਹੋਣਾ। ਬਾਪੂ ਹੁੰਦੇ ਤਾਜ ਡੈਡ ਕਹਿ ਕੇ ਤਾਜ ਲਾਹਿਓ ਨਾ, ਵੇਖਿਓ ਪੰਜਾਬੀਓ, ਪੰਜਾਬੀ ਭੁੱਲ ਜਾਇਓ ਨਾ, ਵੇਖਿਓ ਪੰਜਾਬੀਓ।
ਆਂਟੀ ਕਹਿ ਬੁਲਾਉਂਦੇ ਸੀ ਚਾਚੀਆਂ ਤੇ ਤਾਈਆਂ ਨੂੰ, ਵੱਡੀ ਮੰਮੀ ਕਹਿਣ ਬੱਚੇ ਬੁੱਢੜੀਆਂ ਮਾਈਆਂ ਨੂੰ, ਵੱਡੀ ਮੰਮੀ ਕਹਿਣ ਬੱਚੇ। ਅੰਕਲ ਕਹਿ ਕੇ ਕਿਤੇ ਤੁਸੀਂ ਰਿਸ਼ਤੇ ਭੁਲਾਇਓ ਨਾ, ਵੇਖਿਓ ਪੰਜਾਬੀਓ ਪੰਜਾਬੀ ਭੁੱਲ ਜਾਇਓ ਨਾ, ਵੇਖਿਓ ਪੰਜਾਬੀਓ। ਚੁੱਲ੍ਹੇ ਤੇ ਜਵਾਰ ਦੀਆਂ ਰੋਟੀਆਂ ਨਾ ਪੱਕੀਆਂ, ਨੂੰਹ ਸੱਸ ਕਦੇ ਹੁਣ ਬਹਿੰਦੀਆਂ ਨਾ ਇਕੱਠੀਆਂ, ਨੂੰਹ ਸੱਸ ਕਦੇ ਹੁਣ ਬਹਿ ਕੇ ਹੋਟਲਾਂ ਤੇ ਕਦੇ ਖਾਣਾ ਹੁਣ ਖਾਇਓ ਨਾ, ਵੇਖਿਓ ਪੰਜਾਬੀਓ ਪੰਜਾਬੀ ਭੁੱਲ ਜਾਇਓ ਨਾ, ਵੇਖਿਓ ਪੰਜਾਬੀਓ। ਮਾਂ ਬੋਲੀ ਆਪਣੀ ਦਾ ਕਰੋ ਸਤਿਕਾਰ ਜੀ, ਕਹਿੰਦਾ ਲਖਬੀਰ ਕਰੋ ਇਹਦਾ ਪ੍ਰਚਾਰ ਜੀ, ਕਹਿੰਦਾ ਲਖਬੀਰ ਕਰੋ। ਛੱਡ ਕੇ ਆਜ਼ਾਦੀ ਤੇ ਗੁਲਾਮੀ ਵੱਲ ਜਾਇਓ ਨਾ, ਵੇਖਿਓ ਪੰਜਾਬੀਓ ਪੰਜਾਬੀ ਭੁੱਲ ਜਾਇਓ ਨਾ, ਵੇਖਿਓ ਪੰਜਾਬੀਓ ਪੰਜਾਬੀ ਭੁੱਲ ਜਾਇਓ ਨਾ, ਵੇਖਿਓ ਪੰਜਾਬੀਓ।
ਬਹੁਤ ਵਧੀਆ ਜੀ ਠੱਠਾ ਸਾਹਿਬ। ਵੇਖਿਓ ਪੰਜਾਬੀਓ ਪੰਜਾਬੀ ਭੁੱਲ ਜਾਣਾ, ਸੱਭਿਆਚਾਰਕ ਦੇ ਸੰਬੰਧ ਵਿੱਚ ਤੁਸੀਂ ਜਿਹੜੀ ਕਵਿਤਾ ਬੋਲੀ ਆ ਠੱਠਾ ਸਾਹਿਬ, ਇਹਦੇ ਵਿੱਚ ਹਰ ਇੱਕ ਚੀਜ਼ ਦਾ ਜ਼ਿਕਰ ਕੀਤਾ ਆ ਜੀ। ਬਹੁਤ ਬਹੁਤ ਮਿਹਰਬਾਨੀ ਠੱਠਾ ਸਾਹਿਬ।
ਬਹੁਤ ਬਹੁਤ ਧੰਨਵਾਦ। Wattan Di Mitti NEWS CHANNEL ਦੀ ਸਮੂਹ ਟੀਮ ਤੇ ਮੇਰੇ ਅਜੀਜ਼ ਮਿੱਤਰ ਸਰਦਾਰ ਜਸਵਿੰਦਰ ਸਿੰਘ ਜੀ ਸੰਧੂ ਸਾਹਿਬ ਤੇ ਸਾਡੇ ਸਰਦਾਰ ਸੁਖਵੰਤ ਸਿੰਘ ਜੀ ਭੂਮਾ ਸਾਹਿਬ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।